ਦੇਖੋ ਜੀ ਬਾਜ਼ੀ ਰੱਬਾ ਸਾਡੀ ਲਿਖਿਆ ਤੇ ਬਾਜ਼ੀ ਬਾਜ਼ੀ ਜੋ ਪਾਉਂਦੇ ਐ ਤੇ ਆਉਂਦਾ ਵੀ ਐ ਸਾਡੇ ਦੇ ਕੰਮ ਤੇ ਓਕੇ ਓਕੇ ਤੇ ਦੋ ਵਾਰ ਮਾਰਨਾ ਪਿਆ ਪਰ ਤੇ ਉਹ ਆਉਂਦਾ ਵੀ ਐ ਲੇ ਕੇ ਜਿਹੜੀ ਫੋਟੋ ਕਿ ਤੁਹਾਨੂੰ ਮਿਲ ਜੇ ਨਹੀਂ ਨੰਬਰ ਵਾਈਜ਼ ਅੱਡੀਟ ਲੱਗਿਆ ਹਟ ਗਿਆ ਸੀ ਸਿਨਰ ਚੈੱਕ ਕਰ ਲੈ ਸਿਨਰ ਉਹ ਤੋਂ ਨਾਲ ਅੱਡੀਆ ਵਾਲਾ ਸੈਟਅਪ ਹੋ ਤੁਹਾਨੂੰ ਆਈਸਰ ਅੱਡੀਆ ਵਾਲਾ ਅੱਡੀਆ ਵਾਲਾ ਮਾੜੀ ਕਹਿ ਰਿਹਾ ਹੈ ਉਹਦੇ ਉੱਪਰ ਡਰਮਰ ਨਹੀਂ ਚੱਲ ਰਿਹਾ ਕੀ ਕਰੀ ਨੰਬਰ ਬੋਲ ਕੇ ਪੁਰਾਸ਼ਨਾ ਬਾਪ ਜਿਹੜੇ ਬਾਹਰ ਕਿੰਨੇ ਜਣੇ ਖੜੇ ਆ ਹਾਂਜੀ ਕਿਰਪਾ ਕਰ ਜੀ ਜਿਹੜੇ ਲਈਏ ਦੇ ਨਾਲ ਬਾਹਰ ਬੁਝਾਓ ਬਾਈ ਥੋੜਾ ਜਿਹਾ ਰੱਖ ਪੈਦਾਣਾ ਪੁਰਾਸ਼ਨਾ ਬਾਪ ਪਤਾ ਹੈ ਮਾਲਾ ਹੋਈ ਜਨਾਂ ਦੀ ਕੋਈ ਨਹੀਂ ਬਾਹਰ ਬਾਹਰ ਕਿੰਨੇ ਜਣੇ ਖੜੇ ਆ ਹਾਂਜੀ ਕਿਰਪਾ ਕਰ ਜੀ ਜਿਹੜੇ ਲਈਏ ਦੇ ਨਾਲ ਬਾਹਰ ਬੁਝਾਓ प्लीज किरपा बो यार जाते को 10 की तो रहने वाली है सेकंड राउंड में तो पहले आ जाए ठीक है जी पांच और में स्टेट प्रॉपर्टी अच्छा बात है बात बोलिए जी

ਅੱਡੀ <laughs> ਡਾਈਟ سلام ستي مہرباني بہت کراتیاں ہیں کراتیاں سارے ਮੈਮ ਅੱਜ ਪਾਟਿਆ ਪਰਿਵਾਰ ਵੱਲੋਂ ਜਿਹੜਾ ਇਹ ਬੋਲਣਾ ਕੀ ਹੈ ਬਹੁਤ ਜਿਹੜਾ ਕੈਲੋ ਕੇ ਵੀ ਇਹ ਵਿਸ਼ੇਸ਼ ਉਪਰਾਲਾ ਜਿਹੜਾ ਪਰਿਵਾਰ ਨੇ ਕੀਤਾ ਪਾਟਿਆ ਪਰਿਵਾਰ ਨੇ ਸਰਬੱਸੀ ਸਰਦਾਰ ਹਰਚਨ ਸਿੰਘ ਜੀ ਪਾਟਿਆ ਜੀ ਦੀ ਯਾਦ ਦੇ ਵਿੱਚ ਜਿਹੜਾ ਜ ਉਹਨਾਂ ਦੇ ਪਹਿਲੀ ਪਹਿਲੀ ਇੰਟਰਡਿਪ ਇੱਕ ਕਿਸਮ ਦੀ ਸਮੀਲੋ ਕਿ ਉਹਨਾਂ ਦੀ ਬਰਸੀ ਦੀ ਵਿੱਚ ਉਹਨਾਂ ਦੀ ਆਯਾਦੀ ਵਿੱਚ ਉਹਨੇ ਕੈਂਪ ਲਗਾਇਆ ਅੱਖਾਂ ਦਾ ਕੈਂਪ ਕਹਿੰਦੇ ਕਿ ਅੱਖਾਂ ਦਾ ਤਾਂ ਇੱਕ ਮਹਾਨ ਦਾ ਨੇ ਇਸ ਕੈਂਪ ਦੇ ਵਿੱਚ ਅੱਖਾਂ ਦੀ ਚੈੱਕਅਪ ਤੋਂ ਇਲਾਵਾ ਨਜ਼ਰ ਟੈਸਟ ਤੋਂ ਟੈਸਟ ਤੋਂ ਇਲਾਵਾ ਐਨਕਾ ਔਰ ਰੀਡ ਦੀ ਹੱਡੀ ਦਾ ਖਾਸ ਤੌਰ ਤੇ ਚੈੱਕਅਪ ਜਿਹੜਾ ਕੀਤਾ ਜਾ ਰਿਹਾ ਔਰ ਮੈਂ ਖੁਸ਼ੀ ਮੈਨੂੰ ਇਸ ਕਰਕੇ ਦਿਆ ਕਿ ਵੀ ਕੰਮ ਜਿਹੜਾ ਕੋਈ ਵੀ ਆ ਉਦੋਂ ਕਾਮਯਾਬ ਹੁੰਦਾ ਸਕਸੈਸਫੁਲ ਹੁੰਦਾ ਜਦੋਂ ਉਹਦੇ ਵਿੱਚ ਲੋਕਾਂ ਦੀ ਸ਼ਮੂਲੀਅਤ ਹੋਵੇ ਔਰ ਇੱਥੇ ਪੈ ਰੱਖਣ ਨੂੰ ਥਾਂ ਨਹੀਂ ਹੈ ਇੰਨੀ ਵੱਡੀ ਬੱਦਲ ਤੇ ਲੋਕਾਂ ਨੇ ਇਸ ਕੈਂਪ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਪਰਵਾਰ ਦਾ ਜਿਹੜੇ ਤੁਸੀਂ ਕੋ ਕੰਮ ਕਰਦੇ ਆ ਤੁਹਾਨੂੰ ਖੁਸ਼ੀ ਵੀ ਹੁੰਦੀ ਹੈ ਜਦੋਂ ਬਹੁਤ ਸਾਰੇ ਲੋਕ ਦਾ ਦਾਨ ਕਰਨਾ ਚਾਹੁੰਦੇ ਹੋ ਜਦੋਂ ਬਹੁਤ ਸਾਰੇ ਲੋਕ ਉਹਦਾ ਲਾਭ ਲੈਂਦੇ ਆ ਫਿਰ ਉਹਦੀ ਖੁਸ਼ੀ ਵੀ ਜਿਹੜੀ ਹੈ ਨਾ ਉਹ ਦੁੱਬਣੀ ਹੋ ਜਾਂਦੀ ਹੈ ਔਰ ਇੱਕ ਸਮਰਪਣ ਭਾਵਨਾ ਦੇ ਨਾਲ ਪੱਤਰ ਸਾਹਿਬ ਖੜੇ ਨੇ ਆਪਣੇ ਬੋਸ ਕੀ ਸਾਹਿਬ ਨੇ ਸਾਰੇ ਪਾਟਿਆ ਪਰਿਵਾਰ ਆ ਜਿਹੜੇ ਇੱਥੇ ਆਪਣਾ ਇਸ ਕੈਂਪ ਦੇ ਵਿੱਚ ਹਿੱਸਾ ਲੈ ਰਹੇ ਆ ਔਰ ਇਸ ਸੇਵਾ ਜਿਹੜੀ ਲਈ ਇਹਨਾਂ ਨੇ ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਿਆ ਇਹਨਾਂ ਦੇ ਸਿਰ ਤੇ ਮੇਰ ਪਰੇ ਹੱਥ ਰੱਖ ਕੇ ਔਰ ਸਰਦਾਰ ਚੰਦ ਸਿੰਘ ਜੀ ਜਿਹੜੇ ਪਾਟਿਆ ਸਾਹਿਬ ਨੇ ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ੀ ਔਰ ਬੱਚਿਆਂ ਨੂੰ ਇਦਾਂ ਹੀ ਸਮਾਜ ਪ੍ਰਤੀ ਸਮਰਪਣ ਭਾਵਨਾ ਸੇਵਾ ਭਾਵਨਾ ਜਿਹੜੀ ਆ ਉਹ ਹਮੇਸ਼ਾ ਇਹਨਾਂ ਦੇ ਵਿੱਚ ਇਹ ਜੋਤ ਜਿਹੜੀ ਆ ਉਜਗਦੀ ਰਹੇ ਮੈਂ ਮੇਰੀ ਸਭ ਨੂੰ ਜਿਹੜਾ ਇਹ ਅਪੀਲ ਆ ਮਿਰੇਸ਼ ਕੱਲੇ ਸ਼ਹਿਰ ਨੂੰ ਨਹੀਂ ਹਲਕੇ ਨੂੰ ਨਹੀਂ ਦੁਨੀਆਂ ਦੇ ਹਰ ਇੱਕ ਪਸ਼ੰਦੇ ਨੂੰ ਕਿ ਅਸੀਂ ਧਰਤੀ ਤੇ ਆਏ ਆ ਆਪਣੀਆਂ ਕਮਾਈਆਂ ਕਰਦੇ ਆ ਔਰ ਉਹਨਾਂ ਕਮਾਈਆਂ ਦੇ ਵਿੱਚੋਂ ਖਾਸ ਤੌਰ ਤੇ ਸਿੱਖ ਧਰਮ ਜਿਹੜਾ ਉਹ ਆਪਣਾ ਦਸਵੰਦ ਕੱਢਦੇ ਨੇ ਦਸਵੰਦ ਕੱਢ ਕੇ ਇਹੋ ਜਿਹੜੇ ਕੈਂਪ ਵਰਗੇ ਕਾਰਜ ਨੇ ਉਹ ਕੀਤੇ ਜਾਂਦੇ ਨੇ ਔਰ ਮੈਂ ਤੇ ਉਸ ਕਿਸੇ ਨਾਲ ਬੈਠੇ ਸੀ ਅਸੀਂ ਗੱਲ ਕਰ ਰਹੇ ਸੀ ਕਿ ਇੱਕ ਹੋਰ ਜਿਹੜਾ ਨਾ ਹੁਣ ਕੈਂਪਸ ਸ਼ੁਰੂ ਕਰਨ ਦੀ ਜ਼ਰੂਰਤ ਹੈ ਇੱਕ ਹੋਰ ਜਿਹੜੇ ਅਸੀਂ ਦਸਵੰਦ ਕੱਢਦੇ ਹਾਂ ਉਹਦੇ ਨਾਲ ਪੰਜਾਬ ਜਿਹੜਾ ਖਾਸ ਤੌਰ ਤੇ ਕਿ ਅਸੀਂ ਹੁਣ ਜਿਹੜਾ ਨਾ ਪੰਜਾਬ ਸਰਕਾਰ ਦੇ ਨਾਲ ਨਾਲ ਪੜਾਈ ਪ੍ਰਤੀ ਸੰਜੀਦਗੀ ਦਿਖਾਈ ਹੈ ਜਿਸੀਂ ਆਪਣੇ ਘਰਾਂ ਦੇ ਘਰਾਂ ਨੂੰ ਰੋਸ਼ਨ ਕਰਨਾ ਪੰਜਾਬ ਨੂੰ ਰਸ਼ਨ ਕਰਨਾ ਇਹਦੀ ਜਿੰਨੀ ਬਦਨਾਮੀ ਹੋਣੀ ਸੀ ਹੋ ਚੁੱਕੀ ਜੇ ਹੁਣ ਅੱਗੇ ਵਧਣਾ ਤੇ ਅਸੀਂ ਆਪਣੇ ਬੱਚਿਆਂ ਦੀ ਪੜ੍ਹਾਈ ਜਿਹੜੀ ਆ ਉਹ ਜੋ ਜੋ ਅਸੀਂ ਟੈਲੀਫੋਨ ਇਕੱਠਾ ਕਰ ਸਕਦੇ ਅਸੀਂ ਕਿਸੇ ਸ਼ਾਇਨੀ ਬੱਚੇ ਨੂੰ ਜਿਹੜਾ ਖਰਚਾ ਨਹੀਂ ਕਰ ਸਕਦੇ ਜਿਹੜਾ ਪਰ ਉਹ ਪੜ੍ਹ ਸਕਦਾ ਆ ਉਹਨੂੰ ਅਡੌਪਟ ਕੀਤਾ ਜਾਵੇ ਉਹਨੂੰ ਉਹਦੀ ਸਮਰੱਥਾ ਦੇ ਮੁਤਾਬਕ ਜੀਓਪੀਸੀਐਸ ਪੜ੍ਹਨਾ ਚਾਹੁੰਦਾ ਆਈਐਸ ਪੜ੍ਹਨਾ ਚਾਹੁੰਦਾ ਜਿਸ ਵੀ ਮੱਦਵੀ ਤੇ ਪਹੁੰਚਣਾ ਚਾਹੁੰਦਾ ਵੀ ਅਸੀਂ ਕੋਸ਼ਿਸ਼ ਕਰੀਏ ਪਿੰਡੋਂ ਪਿੰਡੇ ਮਹਿੰਮ ਚੱਲੂ ਕਰੀਏ ਸ਼ਹਿਰਾਂ ਦੇ ਵਿੱਚ ਵਾਰਡ ਵਾਰਡੇ ਮਹਿੰਮ ਚੱਲੂ ਕਰੀਏ ਕਿ ਹਰ ਇੱਕ ਨਗਰ ਇੱਕ ਪੀਸੀਐਸ ਪੈਦਾ ਕਰੇ ਇੱਕ ਆਈਐਸ ਪੈਦਾ ਕਰੇ ਇੱਕ ਐਸਾ ਕੈਸਟਰਡ ਅਫਸਰ ਪੈਦਾ ਕਰੇ ਜਿਹਦੇ ਨਾਲ ਨਗਰਾਂ ਦੀ ਸ਼ਾਨ ਬਹਾਲ ਹੋਵੇ ਪੰਜਾਬ ਦੀ ਸ਼ਾਨ ਬਹਾਲ ਹੋਵੇ ਔਰ ਪੰਜਾਬ ਸਰਕਾਰ ਦੇ ਵੀ ਜਿਹੜੇ ਨੀਕ ਉਪਰਾਲੇ ਨੇ ਉਹਨਾਂ ਨੂੰ ਵੀ ਫਲ ਉਦੋਂ ਲੱਗਣਾ ਜਦੋਂ ਹਰ ਇੱਕ ਮੁਹਿਮ ਜਿਵੇਂ ਅੱਜਕੱਲ੍ਹ ਯੁੱਧ ਨਸ਼ਿਆਂ ਵਿਰੁੱਧ ਚੱਲਦੇ ਹਨ ਇਹ ਮੁਹਿਮਾਂ ਉਦੋਂ ਕਾਮਯਾਬ ਹੁੰਦੀਆਂ ਨੇ ਜਦੋਂ ਆਮ ਲੋਕ ਉੱਠ ਕੇ ਨਾਲ ਚੱਲਦੇ ਨੇ ਉਹਦਾ ਹਿੱਸਾ ਬਣਦੇ ਨੇ ਇਹ ਯੁੱਧ ਨੇ ਜਿਹੜੇ ਸਾਡੇ ਸ਼ੁਰੂ ਹੋਏ ਨੇ ਔਰ ਜਿਹੜਾ ਦਸਵੰਦ ਹੈ ਸਾਨੂੰ ਗੁਰੂ ਦੀ ਕਿਰਪਾ ਆ ਔਰ ਆਪਣੇ ਆਪ ਸਾਡੇ ਮਨਾਂ ਦੇ ਵਿੱਚ ਹੁੰਦਾ ਹੈ ਇਹ ਦਸੰਦ ਨਿਕਲਦੇ ਰਹਿੰਦੇ ਔਰ ਅੱਗੋਂ ਤੋਂ ਅੱਗੋਂ ਜਿਹੜਾ ਦਸੰਦ ਨੂੰ ਖਰਚਣ ਦੇ ਤਰੀਕੇ ਬਦਲੇ ਜਾਣ ਦਸੰਦ ਨੂੰ ਖਰਚਣ ਵਾਸਤੇ ਕੌਮ ਨੂੰ ਲੋਕਾਂ ਨੂੰ ਦੱਬੇ ਕੁਚਲਿਆ ਲੋਕਾਂ ਨੂੰ ਜਿਹੜੇ ਪੜਨਾ ਚਾਹੁੰਦੇ ਨੇ ਜਿਹੜੇ ਅੱਗੇ ਵਧਣਾ ਚਾਹੁੰਦੇ ਨੇ ਜਿਹੜੇ ਪੰਜਾਬ ਦੀ ਸ਼ਾਨ ਬੜਨਾ ਚਾਹੁੰਦੇ ਨੇ ਉਹਨਾਂ ਦੀ ਮਦਦ ਜਿਹੜੀ ਉਹ ਵੱਤ ਤੋਂ ਵੱਧ ਕੀਤਾ ਧੰਨਵਾਦ ਜੀ ਸਰ ਸਰਹੜੀਪੁਰ ਦੋਰਾ ਸਾਹਿਬ ਦੇ ਵਿੱਚ ਜਿਹੜਾ ਹੈਗਾ ਕੈਂਪ ਲਗਾਇਆ ਗਿਆ ਹੈਗਾ ਬਣਾ ਕੀ ਪੈਣਾ ਕਰ ਅਸੀਂ ਇੱਥੇ ਬ੍ਰਿਸ਼ਟੀ ਆਈ ਕੇਅਰ ਤੇ ਰੈਟੀਨਾ ਸੈਂਟਰ ਲਾਂਬੜਾ ਵੱਲੋਂ ਤੇ ਬੱਦਰ ਸਪੈਨ ਕਲੀਨਿਕ ਜ਼ਿਲਹੰਦਰ ਵੱਲੋਂ ਰੀੜ ਦੀ ਹੱਡੀ ਦਾ ਤੇ ਅੱਖਾਂ ਦਾ ਮੁਫਤ ਕੈਂਪ ਲਗਾ ਰਹੇ ਹਨ ਗੁਰਦੁਆਰਾ ਕਮੇਟੀ ਦੇ ਨਾਲ ਮਿਲ ਕੇ ਤੇ ਇਹਦੇ ਵਿੱਚ ਤਕਰੀਬਨ 250 ਤੋਂ 300 OPD ਪੇਸ਼ੈਂਟ ਆਏ ਨੇ ਜਿਹੜੇ ਅੱਖਾਂ ਦੇ ਅਸੀਂ ਉਹਨਾਂ ਦਾ ਫ੍ਰੀ ਚੈੱਕਅਪ ਕਰਨਾ ਤੇ ਉਹਨਾਂ ਨੂੰ ਫ੍ਰੀ ਦਵਾਈਆਂ ਦੇਣੀ ਹੈ ਤੇ ਜਿੰਨੇ ਵੀ ਉਹਦੇ ਵਿੱਚੋਂ ਮੋਤੀਆਪਿੰਨ ਦੇ ਚਿੱਟੇ ਮੋਤੀਏ ਦੇ ਮਰੀਜ਼ ਨਿਕਲਣਗੇ ਉਹਨਾਂ ਦਾ ਮੁਫਤ ਵਿੱਚ ਅਸੀਂ ਆਪਰੇਸ਼ਨ ਕਰਾਂਗੇ ਸੋਸਾਇਟੀ ਦੀ ਸਹਾਇਤਾ ਦੇ ਨਾਲ ਦੇਖਣ ਜਾ ਰਿਹਾ ਆ ਅੱਜ ਕੱਲ ਮੋਬਾਈਲਾਂ ਦਾ ਜਿਹੜਾ ਹੈਗਾ ਜਿਆਦਾ ਯੂਜ਼ ਹੋ ਚੁੱਕਾ ਹੈਗਾ ਜਿਹਦੇ ਕਰਕੇ ਕਾਫੀ ਜਿਹੜੀਆਂ ਇੰਨੀਆਂ ਲੋਕਾਂ ਦੀਆਂ ਮੁਸਕਾਂ ਬੱਤੇ ਜਾ ਰਹੀਆਂ ਅੱਖਾਂ ਜਿਆਦਾ ਖਰਾਬ ਹੋ ਰਹੀਆਂ ਤੇ ਇਹਣਾ ਕਰਨ। ਮੋਬਾਈਲ ਦੇ ਜ਼ਿਆਦਾ ਯੂਜ਼ ਨਾਲ ਅੱਖਾਂ ਦੇ ਨਾਲ ਨਾਲ ਗ੍ਰੀਟੀ ਹੱਡੀ ਦੋਨੋਂ ਹੀ ਬਹੁਤ ਖਰਾਬ ਹੋ ਰਹੀਆਂ ਕਿਉਂਕਿ ਜਿੱਦਾਂ ਮੋਬਾਈਲ ਸਾਰਾ ਵਰਤਦੇ ਆ ਉਹਨਾਂ ਦੀ ਜਿਹੜੀ ਰੋਸ਼ਨੀ ਆ ਕਿਰਨਾ ਪੈਂਦੀਆਂ ਨੇ ਉਹ ਸਾਡੀਆਂ ਅੱਖਾਂ ਨੂੰ ਖਰਾਬ ਕਰ ਦਿਆ ਨੇ ਤੇ ਕੰਟੀਨਿਊਸ ਅੱਜ ਕੱਲ ਜਿਹੜਾ ਰੀਲਸ ਦਾ ਜ਼ਮਾਨਾ ਹੈ ਕਿ ਤੁਸੀਂ ਬਾਰ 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 ਸ਼ਿਫਟ ਕਰਦੇ ਰਹੇ ਨੇ 1 ਤੋਂ 1 ਇੱਕ ਇੱਕ ਮਿੰਟ ਦੇ ਵਿੱਚ ਤੁਸੀਂ 10 10 ਅਲੱਗ ਅਲੱਗ ਤਰ੍ਹਾਂ ਦੀਆਂ ਵੀਡੀਓ ਕੁਆਲਿਟੀਆਂ ਦੇਖ ਲੈਂਦੇ ਹਾਂ ਉਹਦੇ ਨਾਲ ਅੱਖਾਂ ਤੇ ਵੀ ਬਹੁਤ ਪ੍ਰਭਾਵ ਪੈਂਦਾ ਹੈ ਇਹ ਕੰਟੀਨਿਊਸ ਗਰਦਨ ਝੁਕਾਉਣ ਦੇ ਨਾਲ ਮੋਬਾਈਲ ਦੇਖਣ ਦੇ ਨਾਲ ਕੰਪਿਊਟਰ ਤੇ ਕੰਮ ਕਰਨ ਦੇ ਨਾਲ ਗਰਦਨ ਜਾਂ ਸਰਵਾਈਕਲ ਦੀਆਂ ਵੀ ਦਿੱਕਤ ਬਹੁਤ ਜ਼ਿਆਦਾ ਪੇਸ਼ੈਂਟਸ ਨੂੰ ਰਹਿੰਦੀ ਹੈ ਇਹ ਮੈਸੇਜ ਇਹ ਦੇਣਾ ਚਾਹਾਂਗਾ ਕਿ ਜੋ ਪਹਿਲਾਂ ਪੁਰਾਣੇ ਜ਼ਮਾਨੇ ਦੇ ਵਿੱਚ ਅਸੀਂ ਥੋੜਾ ਡੇਲੀ ਰੁਟੀਨ ਦਾ ਕੰਮ ਆਪ ਕਰਦੇ ਸੀ ਉਹਦਾ ਆਪ ਕਰਨਾ ਚਾਹੀਦਾ ਥੋੜੀ ਕਸਰਤ ਕਰਨੀ ਚਾਹੀਦੀ ਹੈ ਸੈਰ ਜਾਂ ਐਕਸਰਸਾਈਜ਼ ਤੇ ਆਪਣੇ ਸ਼ਰੀਰ ਨੂੰ ਥੋੜਾ ਟਾਈਮ ਰੋਜ਼ ਜ਼ਰੂਰ ਦੇਣਾ ਚਾਹੀਦਾ ਹਾਂਜੀ ਮਾਰੀ ਅੱਜ ਸਾਬਾ ਜਿਹੜਾ ਕੈਂਪ ਲਗਾਇਆ ਗਿਆ ਉਹਦਾ ਕੀ ਕਹਿਣਾ ਅੱਜ ਦਾ ਇਹ ਕੈਂਪ ਸਾਡੇ ਡੈਡੀ ਜੀ ਸਰਦਾਰ ਹਰਚਰਨ ਸਿੰਘ ਪਾਟਿਆ ਦੀ ਜਾਤ ਤੇ ਅਸੀਂ ਲਵਾਇਆ ਆ ਤੇ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਬੇਨਤੀ ਕਰਦਾ ਵੀ ਆਓ ਅੱਖਾਂ ਦਾ ਤੇ ਰੀੜ ਦੀ ਹੱਡੀ ਦਾ ਤੇ ਕੈਲਸ਼ੀਅਮ ਦਾ ਟੈਸਟ ਫ੍ਰੀ ਆ ਆਕੇ ਕੈਂਪਟਾ ਲਾ ਲਓ ਤੇ ਜੋ ਡਾਕਟਰ ਸਾਹਿਬ ਨੇ ਗੇਟ ਸਲੈਂਟ ਦਿੱਤੇ ਆ ਮੋਬਾਈਲ ਘੱਟ ਕਰੀਏ ਆਪਣੇ ਹੱਥੇ ਕੰਮ ਕਰੀਏ ਉਹਨੂੰ ਆਪ ਆਪਣਾਈਏ ਤੇ ਦੂਸਰਾ ਤੁਹਾਡੇ ਮਾਧਮ ਰਾਹੀਂ ਮੈਂ ਹਰ ਇੱਕ ਐਨਜੀਓ ਨੂੰ ਤਾਂ ਹਰ ਪ੍ਰਬੰਧਕ ਕਮੇਟੀਆਂ ਨੂੰ ਇਹ ਬੇਨਤੀ ਕਰਦਾ ਵੀ ਆਪਾਂ ਜਿਹੜਾ ਆਪਣੇ ਦਸ਼ਵੰਤ ਦਾ ਪੈਸਾ ਆ ਜਾਂ ਦਸ਼ਵੰਤ ਨੂੰ ਜੋ ਆਪਾਂ ਯੂਜ਼ ਕਰਦੇ ਆ ਉਹਨੂੰ ਆਪਾਂ ਇਦਾਂ ਦੇ ਕੈਂਪਾਂ ਲਈ ਤੇ ਜਿਹੜੇ ਬੱਚੇ ਆਪਣੇ ਪੜ੍ਹ ਲਿਖ ਸਕਦੇ ਆ ਪਰ ਉਹਨਾਂ ਦੇ ਪੇਰੈਂਟਸ ਨਹੀਂ ਪੜਾ ਸਕਦੇ ਆ ਆਪਾਂ ਬੱਚਿਆਂ ਨੂੰ IAS IPS PCS ਵਾਲੇ ਪਾਸੇ 돌ਈਏ ਤੇ ਜੋ ਆਪਣਾ ਦਸਵੰਦ ਆਪਾਂ ਉਸ ਸਾਈਡ ਤੇ ਲਾਈਏ ਇਹ ਬੇਨਤੀ ਸਪੈਸ਼ਲ ਮੇਰੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਮੰਦਿਰ ਪ੍ਰਬੰਧਕ ਕਮੇਟੀਆਂ ਤੇ ਜਿੰਨੇ ਵੱਡੇ ਪਰਿਵਾਰ ਆ ਉਹਨਾਂ ਨੂੰ ਹੱਥ ਜੋੜ ਕੇ ਤੁਹਾਡੇ ਮਾਧਿਅਮ ਨਾਲ ਹਾਂਜੀ ਜੀ ਸਰ ਸਾਹਿਬ ਅੱਜ ਜਿਹੜਾ ਹੈਗਾ ਕੈਂਪ ਲਗਾਇਆ ਗਿਆ ਹੈਗਾ ਖਾਸਾ ਚੀਜ਼ ਆ ਪਾੜੀਆ ਪਰਿਵਾਰ ਨੇ ਅੱਜ ਬਹੁਤ ਹੀ ਵਧੀਆ ਛਲਗ ਯੋਗ ਇੱਕ ਕਦਮ ਚੱਕਿਆ ਆ ਕਿ ਇਹਨਾਂ ਨੇ ਆਪਣੇ ਫਾਦਰ ਸਾਹਿਬ ਸਰਦਾਰ ਹਜਰ ਸਿੰਘ ਜੀ ਭਾਡਿਆ ਜੀ ਦੀ ਯਾਦ ਦੇ ਵਿੱਚ ਅੱਜ ਇਹ ਰੀਡ ਦੀ ਹੱਡੀ ਦਾ ਆਈਸ ਕੈਂਪ ਤੇ ਕੈਲਸ਼ੀਅਮ ਦਾ ਚੈੱਕਅਪ ਕੈਂਪ ਲਗਾਇਆ ਮੈਂ ਕਹਿੰਦਾ ਹਰੇਕ ਬੰਦੇ ਨੂੰ ਇੱਥੋਂ ਇੱਕ ਸਿੱਖਿਆ ਲੈਣੀ ਚਾਹੀਦੀ ਆ ਕਿ ਆਪਾਂ ਸਾਰੇ ਪਰਿਵਾਰ ਜਿੱਦਾਂ ਭਾੜੇ ਸਾਹਿਬ ਦੱਸਿਆ ਦਸਵੰਦ ਕੱਢ ਕੇ ਆਪਾਂ ਇਹ ਨੇਕ ਕੰਮ ਕਰਦੇ ਰਹੀਏ ਤੇ ਮਾਨਵਤਾ ਦੀ ਸੇਵਾ ਕਰਦੇ ਰਹੀਏ ਅੱਜ ਸਵਰਗੀ ਸਰਦਾਰ ਅਚਰਨ ਸਿੰਘ ਜੀ ਦੀ ਯਾਦ ਵਿੱਚ ਉਹਨਾਂ ਦੇ ਬੇਟੇ ਰਵਿੰਦਰ ਸਿੰਘ ਹਰ ਗੁਰਵਿੰਦਰ ਸਿੰਘ ਪਾਰਟੀਆ ਨੇ ਇੱਥੇ ਗੁਰਦੁਆਰਾ ਗੁਰਦਾਨਕ ਦੇ ਮਹਿਲ ਪਰ ਡੱਬ ਕੇ ਅੱਖਾਂ ਦਾ ਕੈਂਪ ਈਰੀਡ ਦੀ ਹੱਡੀ ਦਾ ਕੈਂਪ ਤੇ ਹੋਰ ਵੀ ਜਿਹੜੇ ਵਿਵਾਰੀਏ ਦੇ ਇਲਾਜ ਜਿਹੜੇ ਹੈਗੇ ਆ ਉਹ ਕਿਤੇ ਕਰਵਾਉਣ ਦਾ ਯਤਨ ਕੀਤਾ ਹੈ ਇਹ ਬੜਾ ਸ਼ਲਾਘਾਯੋਗ ਕਦਮ ਹਰ ਇਨਸਾਨ ਨੂੰ ਹਰ ਐਨ ਜੀਓ ਨੂੰ ਸਾਰਿਆਂ ਨੂੰ ਚਾਹੀਦਾ ਆ ਵੀ ਇਹੋ ਜਿਹੇ ਉਪਰਾਲੇ ਜਿਹੜੇ ਆ ਕਰਨੇ ਚਾਹੀਦੇ ਆ ਕਿਉਂਕਿ ਇਹ ਸੱਚੀ ਸ਼ਰਧਾਂਜਲੀ ਇਹ ਹੀ ਆ ਵੀ ਉਹਨਾਂ ਨੂੰ ਨੀੜੀ ਲੋਕਾਂ ਦੀ ਉਹਨਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਾਇਆ ਜਾਵੇ ਔਰ ਇਹਦਾ ਜਿਹੜਾ ਹੈਗਾ ਨੀੜੀ ਲੋਕਾਂ ਨੂੰ ਫਾਇਦਾ ਹੋਵੇ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਦਾਰ ਹਰਚਰਨ ਸਿੰਘ ਪਾਟੜੀਆ ਜੀ ਨੂੰ ਆਪਣੇ ਸ਼ਰਧਾ ਤੇ ਫੁੱਲ ਭੇਟ ਕਰਦਾ ਔਰ ਉਮੀਦ ਕਰਦਾ ਹਾਂ ਕਿ ਸਾਰੇ ਪਰਿਵਾਰਾਂ ਨੂੰ ਇਹੋ ਜਿਹੇ ਉਪਰਾਲੇ ਜਿਹੜੇ ਕਰਨੇ ਚਾਹੀਦੇ ਆ ਜਿਹਦੇ ਨਾਲ ਨੀੜੀ ਲੋਕਾਂ ਦੀ ਮਦਦ ਹੋ ਸਕੇ